ਇਲੋਏ ਲਾਈਨ ਦਾ ਪ੍ਰੋਜੈਕਟ ਮਨਜ਼ੂਰ ਹੋਇਆ ਸਰਵੇ ਵਾਸਤੇ ਸ਼ੁਰੂਆਤ ਹੋਈ ਹੈ ਇਹਦੇ ਨਾਲ ਗੁਰਦਾਸਪੁਰ ਦੇ ਵਿੱਚ ਹਰ ਵਰਗ ਨੂੰ ਫਾਇਦਾ ਹੋਏਗਾ ਸਭ ਤੋਂ ਜ਼ਿਆਦਾ ਬੈਨੀਫਿਟ ਕਿਉਂਕਿ ਮਕੇਰੀਆਂ ਗੁਰਦਾਸਪੁਰ ਰੋਡ ਦੇ ਉੱਤੇ ਤਿਬੜੀ ਕੈਂਡ ਪੈਂਦਾ ਔਰ ਦੂਸਰਾ ਸਾਡਾ ਜਿਹੜਾ ਕੈਂਤ ਹੈਗਾ ਉੱਚੀ ਬਸੀ ਜਿੱਥੇ ਕਿ ਪਾਕਿਸਤਾਨ ਨੇ ਪਿਛਲੇ ਪਿਛਲੀ ਦਿਨੀ ਜਦੋਂ ਜੰਗ ਛੇੜੀ ਉਹਦੇ ਵਿੱਚ ਉਹਨਾਂ ਨੇ ਬਾਰ-ਬਾਰ ਟਾਰਗੇਟ ਉੱਚੀ ਬਸੀ ਨੂੰ ਕੀਤਾ ਇੱਕ ਆਰਮੀ ਦੇ ਸਟੇਸ਼ਨ ਤੋਂ ਦੂਜੇ ਆਰਮੀ ਦੇ ਸਟੇਸ਼ਨ ਦਾ ਟਰਾਂਸਪੋਰਟੇਸ਼ਨ ਜਾਣ ਵਾਸਤੇ ਇਹ ਰੇਲਵੇ ਦੇ ਟਰੈਕ ਦਾ ਬਹੁਤ ਫਾਇਦਾ ਹੋਏਗਾ। ਉਸ ਜਿਹੜਾ ਟਰੈਕ ਬਣਾਇਆ ਜਾ ਰਿਹਾ ਉਹਦੇ ਨਾਲ ਡਾਇਰੈਕਟ ਕਨੈਕਟੀਵਿਟੀ ਹੋ ਜਾਏਗੀ ਜਿਹੜੀ ਕਿ ਵਪਾਰੀ ਜਾਂ ਜੋ ਵੀ ਜਿੰਨੇ ਵੀ ਜਾਣਾ ਹੁੰਦਾ ਸੀ ਗੁਰਦਾਸਪੁਰ ਤੋਂ ਦਿੱਲੀ ਜਾਂ ਗੁਰਦਾਸਪੁਰ ਤੋਂ ਬਾਹਰ ਕਿਤੇ ਵੀ ਉਹਨੂੰ ਪਹਿਲੇ ਪਠਾਨਕੋਟ ਜਾ ਕੇ ਟ੍ਰੇਨ ਫੜਨੀ ਪੈਂਦੀ ਹੁਣ ਜਿਹੜਾ ਪਠਾਨਕੋਟ ਦਾ 40 ਕਿਲੋਮੀਟਰ ਸਵਰ ਤੇ ਪਠਾਨਕੋਟ ਤੋਂ ਫਿਰ 40 ਕਿਲੋਮੀਟਰ ਅੱਗੇ ਜਾਣਾ ਮੁਕੇਰੀਆਂ ਦਾ ਉਹ ਸਫ਼ਰ ਘਟ ਜਾਏਗਾ ਔਰ ਇੱਕ ਸਮੇਂ ਦੀ ਬਚਤ ਹੋਏਗੀ। ਆੰਦੀ ਜਾਂਦੀ ਦੋਨੇ ਟਾਈਮ ਦੇ ਸਮੇਂ ਦੀ ਬਹੁਤ ਬਚਤ ਹੋਏਗੀ ਵਪਾਰ ਨੂੰ ਵੀ ਬੜਾ ਫਾਇਦਾ ਹੋਏਗਾ ਜਿਹੜਾ ਸਮਾਨ ਅਗਲੇ ਦਿਨ ਆਂਦਾ ਸੀ ਕਿਉਂਕਿ ਕਈ ਵਾਰ पठानकोट ਤੋਂ ਟ੍ਰੇਨਾਂ ਦੀ ਆਵਾਜ਼ ਆਈ ਬਹੁਤ ਆ ਉਹ ਆ ਨਹੀਂਦੀ ਕੋਈ ਰੈਕ ਲੱਗ ਗਿਆ ਜਿਹੜਾ ਉਹ ਉੱਥੇ ਖੜੇ ਹੋ ਜਾਂਦੇ ਦੋ ਦੋ ਦਿਨ ਤਿੰਨ ਤਿੰਨ ਦਿਨ ਰੈਕੜੇ ਰਹਿੰਦੇ ਸੀ ਸਾਡੇ ਏਰੀਏ ਜਿਹੜੀ ਇਹ ਜ਼ਮੀਨ ਹੈ ਜਿਹੜੀ ਐਗਰੀਕਲਚਰ ਨਾਲ ਰਿਲੇਟਡ ਬਹੁਤ ਆ ਖਾਦਾਂ ਦਾ ਵੀ ਫਾਇਦਾ ਹੋਏਗਾ ਹਰ ਚੀਜ਼ ਦਾ ਹਰ ਵਰਗ ਨੂੰ ਇਹ ਬੈਨੀਫਿਟ ਆ ਹਾਂਜੀ ਬਿਲਕੁਲ ਕੋਈ ਵੀ ਕੰਮ ਹੈ ਜਿਹੜਾ ਉਹ ਇੱਕ ਪ੍ਰੋਸੀਜਰ ਹੁੰਦਾ ਸਰਕਾਰਾਂ ਦੇ ਪ੍ਰੋਜੈਕਟ ਨੇ ਪਬਲਿਕ ਦਾ ਕੰਮ ਹੈ ਆਵਾਜ਼ ਚੁੱਕਣਾ ਸਾਡੀ ਚੈਂਬਰ ਆਫ ਕਮਰ ਸੰਸਥਾ ਨੇ ਬੜੀ ਦੇਰ ਤੋਂ ਆਵਾਜ਼ ਚੁੱਕ ਰਹੀ ਸੀ ਅਸੀਂ ਕੋਰਸਪੋਂਡੈਂਸ ਵੀ ਕਈ ਵਾਰ ਕੀਤੀ ਉਹਨਾਂ ਨੂੰ ਸਾਨੂੰ ਕਈ ਰੇਲਵੇ ਡਿਪਾਰਟਮੈਂਟ ਤੋਂ ਕਈ ਵਾਰ ਉਹਨਾਂ ਦੇ ਜਵਾਬ ਵੀ ਆਏ ਇਹ ਉਹਦਾ ਹੀ ਨਤੀਜਾ ਹੈ ਜਿਹੜਾ ਅਲੱਗ-ਅਲੱਗ ਮੈਂਬਰ ਪਾਰਲੀਮੈਂਟ ਅਲੱਗ-ਅਲੱਗ ਅਸੀਂ ਮਿਨਿਸਟਰਸ ਨੂੰ ਅਲੱਗ ਰੇਲਵੇ ਮਿਨਿਸਟਰ ਨੂੰ ਜਿਹੜੀਆਂ ਚਿੱਠੀਆਂ ਲਿਖੀਆਂ ਮਿਲੇ ਔਰ ਮੰਗਤ ਕੀਤੀ ਇਹ ਉਹਦਾ ਫਲ ਆ ਦੋਆ ਦੋ ਮੰਗਤਾਂ ਕੀਤੀਆਂ ਜਾ ਰਹੀਆਂ ਅਸੀਂ ਨਾਲ-ਨਾਲ ਅੰਮ੍ਰਿਤਸਰ ਪਠਾਨਕੋਟ ਡਬਲ ਟਰੈਕ ਔਰ ਗੁਰਦਾਸਪੁਰ ਮੁਕੇਰੀਆਂ ਦੀ ਜਿਹੜੀ ਰੇਲਵੇ ਲਾਈਨ ਇੱਕ ਨੂੰ ਉਹਨਾਂ ਨੇ ਬੂਰ ਪਾਤਾ ਦੂਜੀ ਵਾਰ ਤੇ ਅਸੀਂ ਮਿਹਨਤ ਜਾਰੀ ਰੱਖਾਂਗੇ ਉਹਨੂੰ ਵੀ ਅਸੀਂ ਕੰਮ ਕਰਵਾ ਕੇ ਹੀ ਪੂਰਾ ਆਪਣਾ ਮਿਸ਼ਨ ਕੰਪਲੀਟ ਕਰਾਂਗੇ ਬਹੁਤ ਖੁਸ਼ੀ ਹੈ ਸਾਡੀ ਸੰਸਦ ਚ ਗੁਰਦਾਸਪੁਰ ਚੈਂਬਰ ਕੋਲ ਉਸ ਨੂੰ ਵੱਖ-ਵੱਖ ਸਮੇਂ ਤੇ ਅਲੱਗ-ਅਲੱਗ ਮੰਤਰੀਆਂ ਨੂੰ ਮਿਲੇ ਆ ਇਸ ਦੀ ਮੰਗ ਨੂੰ ਚੁੱਕਿਆ ਗੁਰਦਾਸਪੁਰ ਮਕੇਰੀਆਂ ਲਾਈਨ ਨੂੰ ਸ਼ੁਰੂ ਕੀਤਾ ਜਾਏ ਵੀ ਇਹ ਸ਼ਹਿਰ ਦੇ ਤੇ ਆਮ ਜਨਤਾ ਦੀ ਬੜੀ ਵੱਡੀ ਡਿਮਾਂਡ ਸੀ ਇਸ ਨੂੰ ਇਹ ਪੂਰਾ ਕੀਤਾ ਉਹਨਾਂ ਨੇ ਇਹ ਜੁੰਡੀ ਸਾਨੂੰ ਕਿਹੜਾ ਕਾਲ ਪਤਾ ਲੱਗਿਆ ਕਿ ਜਿਹਨੂੰ ਨੀਤ ਬਟੂ ਜੀ ਨੇ ਟਵੀਟ ਕੀਤਾ ਕਿ ਫਾਈਨਲ ਸਰਵੇ ਇਲੀਨ ਨੇ 75 ਲੱਖ ਰੁਪਏ ਜਾਰੀ ਕੀਤਾ ਤੇ ਚਲੋ ਇਹ ਪ੍ਰੋਸੈਸ ਸਟਾਰਟ ਹੋ ਗਈ ਹੈ ਉਮੀਦ ਕਰਦਾ ਕਿ ਬਹੁਤ ਜਲਦੀ ਹੀ ਇਹ ਲਾਈਨ ਸਟਾਰਟ ਹੋ ਜੇ ਕਿੰਨੂ ਕਿੰਨੂ ਸਾਰੇ ਸ਼ਹਿਰ ਵਾਸੀ ਨੂੰ ਫਾਇਦਾ ਕਿਸਾਨਾਂ ਨੂੰ ਪਾਰੀਆਂ ਨੂੰ ਆਮ ਜਨਤਾ ਨੂੰ ਟ੍ਰੈਵਲ ਜਿਹੜੇ ਕਰਦੇ ਨੇ ਮੁਸਾਫਰ ਉਹਨਾਂ ਨੂੰ ਬੈਨੀਫਿਟ ਹੈ ਤੇ ਸਮੇਂ ਦੀ ਬਚਤ ਦਾ ਪੈਸੇ ਦੀ ਬਚਤ ਹੈ ਇੱਕ ਕਨੈਕਟੀਵਿਟੀ ਵਧੇਗੀ ਤੇ ਇਕਨੋਮਿਕ ਐਕਟੀਵਿਟੀ ਵੀ ਸਾਡੇ ਸ਼ਹਿਰ ਚ ਇਹ ਦੀ ਹੋਵੇਗੀ ਬਿਲਕੁਲ ਇਸ ਦਾ ਮਤਲਬ ਇਹ ਹੈ ਕਿ ਕਨੈਕਟੀਵਿਟੀ ਦੇ ਨਾਲ ਹੀ ਆਵਾਜਾਈ ਵਧੇਗੀ ਅੰਦਰ ਲੋਕਾਂ ਦੀ ਆਵਾਜ਼ ਹੀ ਆਈ ਕਿ ਸਾਮਾਨ ਦਾ ਟੂ ਆਪ ਟੂ ਆਈ ਜਾ ਉਧਰ ਸਮਝ ਜਾਊਗਾ ਜਾਏਗਾ ਉਹਦੇ ਨਾਲ ਸੇ ਬੈਨੀਫਿਟ ਹੋਣਾ ਹੀ ਵਪਾਰ ਦਾ ਬਿਲਕੁਲ ਕਿਸਾਨਾਂ ਨੂੰ ਵੀ ਬੈਨੀਫਿਟ ਹੈ ਕਿਸਾਨਾਂ ਨੂੰ ਖਾਦ ਵਗੈਰਾ ਵੀ ਟਾਈਮ ਸੇ ਮਿਲੇਗੀ ਤੇ ਬਾਕੀ ਜਿਹੜਾ ਆਪਣੇ ਉਹਨਾਂ ਦੀ ਪ੍ਰੋਡਿਊਸਰ ਕਿਸਾਨਾਂ ਦੀ ਜੋ ਦਾਸਪੁਰੇ ਦੇ ਚ ਜਿਵੇਂ ਬੀਜ ਹੈ ਨੇ ਮੂਲੀ ਦੇ ਜਾਂ ਬਾਸਮਤੀ ਵਗੈਰਾ ਜਾਂਦੀ ਉਹਨੂੰ ਸਪੋਰਟ ਵੀ ਕਰ ਸਕਦੇ ਮਰੀ ਸਹੀ ਤੰਗ ਨਾਲ ਤੇ ਸੁਪਰੀ ਦੇਸ਼ ਵਾਸ ਦੇਸ਼ ਜਾ ਰੋਜਾਨਾ ਦਾ ਯਾਤਰੀਆਂ 47 ਸਾਲ ਤੋਂ ਪਿਛਲੇ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਮੇਰੇ ਕੋਲ ਪਾਸਪੋਰਟ ਸਟੇਸ਼ਨ ਤੋਂ ਵਾਇਆ ਮੁਕੇਰੀਆਂ ਜਿਹੜਾ ਦਿੱਲੀ ਜਾਣ ਦਾ ਰਸਤਾ ਹੈ ਬਹੁਤ ਸ਼ਾਰਟਕਟ ਦਿੱਲੀ ਗਿਆ ਇਥੋਂ ਬੰਬੇ ਨੂੰ ਵੀ ਹੁਣ ਟ੍ਰੇਨਾਂ ਚੱਲਣ ਗਈਆਂ ਯਾਨੀ ਵੱਖ-ਵੱਖ ਸਟੇਸ਼ਨਾਂ ਨੂੰ ਜਿਹੜੇ ਦੂਰਗਤੀ ਦੇ ਸਟੇਸ਼ਨ ਨੇ ਉੱਥੋਂ ਛੇਤੀ ਜਾਇਆ ਜਾਏਗਾ